ਰਿਪੋਰਟ ਦੇ ਮੁਤਾਬਕ ਘਟਨਾ ਵਾਲੀ ਥਾਂ ਹਰਿਆਣਾ ਦੇ ਵਿੱਚ ਹੈ। ਕਿਸ ਹਥਿਆਰ ਦੇ ਨਾਲ ਮੌਤ ਹੋਈ ਹੈ, ਮੌਤ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਅਜੇ ਤੈਅ ਹੋਣਾ ਬਾਕੀ ਹੈ। ਤਾਂ ਹਾਈ ਕੋਰਟ ਨੇ ਮਾਮਲੇ ਦੇ ਵਿੱਚ ਦੱਸਦੀ ਕਿ ਪੋਸਟਮਾਰਟਮ ਰਿਪੋਰਟ ਸੌਂਪਣ ਦੇ ਲਈ ਕਿਹਾ ਹੈ। ਹੋਰ ਫੋਰੈਂਸਿਕ ਐਵੀਡੈਂਸ ਜਿਹੜੇ ਨੇ ਉਹ ਵੀ ਸੀਐਫਐਲ ਨੂੰ ਸੌਂਪੇ ਜਾਣ ਦੇ ਆਦੇਸ਼ ਦਿੱਤੇ ਗਏ ਨੇ। ਤਾਂ ਸ਼ੰਭੂ ਬਾਰਡਰ ਦੇ ਬੰਦ ਜਾਂ ਖੁੱਲੇ ਹੋਣ ਬਾਰੇ ਵੀ ਹਾਈ ਕੋਰਟ ਨੇ ਰਿਪੋਰਟ ਮੰਗੀ ਹੈ। ਤਾਂ ਕਿਸਾਨ ਸ਼ੁਭਕਰਨ ਮੌਤ ਮਾਮਲੇ ਦੇ ਵਿੱਚ ਦੱਸਦੀ ਕਿ ਹਾਈ ਕੋਰਟ ਦੇ ਵੱਲੋਂ ਕਮੇਟੀ ਬਣਾਈ ਗਈ ਸੀ ਔਰ ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ ਸੀ, ਪਰ ਨਾਲ ਹੀ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿ ਜੋ ਹਾਈ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਹੈ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਉਹ ਰਿਪੋਰਟ ਅਸੀਂ ਦੇਖਾਂਗੇ, ਉਹ ਸਾਰਾ ਮਾਮਲਾ ਦੇਖਾਂਗੇ, ਉਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਕਾਰਵਾਈ ਹੋਏਗੀ ਉਸ ਕਿਸਮ ਦੇ ਨਾਲ। ਤਾਂ ਹਾਈ ਕੋਰਟ ਦੇ ਦੱਸ ਦਈਏ ਕਿ ਸੇਵਾ ਮੁਕਤ ਜੱਜ ਨੇ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਬਣਾਈ ਗਈ ਕਮੇਟੀ ਹੈ। ਤਾਂ ਹਰਿਆਣਾ ਤੇ ਪੰਜਾਬ ਦੋਵਾਂ ਦੇ ਏਡੀਜੀਪੀ ਰੈਂਕ ਦੇ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਨੇ, ਜਿਸ ਦੇ ਨਾਲ ਕਾਨੂੰਨ ਵਿਵਸਥਾ ਵਿੱਚ ਲੋਕਾਂ ਦਾ ਵਿਸ਼ਵਾਸ ਮਜ਼ਬੂਤ ਹੋਏਗਾ। ਸੁਪਰੀਮ ਕੋਰਟ ਨੇ ਇਸ ਸਮੇਂ ਇਹ ਕਿਹਾ ਸੀ। ਤਾਂ ਹੁਣ ਇਹ ਕਮੇਟੀ ਦੇ ਵੱਲੋਂ ਦੱਸ ਦਈਏ ਕਿ ਰਿਪੋਰਟ ਸੌਂਪ ਦਿੱਤੀ ਗਈ ਹੈ ਔਰ ਇਸ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਜਿੱਥੇ ਸ਼ੁਭਕਰਨ ਸ਼ੁਭਕਰਨ ਬੱਲੋਂ ਪਿੰਡ ਦਾ ਰਹਿਣ ਵਾਲਾ ਸੀ ਬਠਿੰਡਾ ਦਾ, ਤਾਂ ਜਿੱਥੇ ਉਸ ਦੀ ਮੌਤ ਹੋਈ ਸੀ ਔਰ ਉਹ ਥਾਂ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਹੈ। ਸੋ ਦੱਸਦੀ ਕਿ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇੱਕ ਵੱਡਾ ਮਸਲਾ ਉੱਠਦਾ ਆਇਆ ਹੈ ਜਿਸ ਤਰੀਕੇ ਦੇ ਨਾਲ ਇਹ ਮੌਤ ਹੋਈ ਸੀ।
ਜੇ ਜਿਹੜੀ ਪੀਆਈਐਲ ਮੈਂ ਪਾਈ ਹੋਈ ਸੀ, ਇਹਦੇ ਵਿੱਚ ਇੰਟਰਿਮ ਰਿਪੋਰਟ, ਜਿਵੇਂ ਪਿਛਲੀ ਡੇਟ ਤੇ ਆਰਡਰ ਹੋਇਆ ਸੀ ਵੀ ਜੁਡੀਸ਼ੀਅਲ ਕਮੇਟੀ ਬਣਾਈ ਸੀ, ਸ਼ੁਭਕਰਨ ਦੀ ਡੈਥ ਕਿੱਥੇ ਹੋਈ ਆ, ਕਿਹਨੇ ਕੀਤੀ ਆ, ਕਿਹੜੇ ਵੈਪਨ ਯੂਜ਼ ਹੋਏ ਆ, ਤੇ ਉਹਦੀ ਅੱਜ ਇੰਟਰਿਮ ਰਿਪੋਰਟ ਆਈ ਹੈ। ਇੰਟਰਿਮ ਰਿਪੋਰਟ 'ਚ ਸਪੋਟ ਤਾਂ ਆਇਡੈਂਟੀਫਾਈ ਹੋ ਗਿਆ ਵੀ ਇਹ ਸਟੇਟ ਆਫ ਹਰਿਆਣਾ 'ਚ ਕਮਿਟ ਹੋਇਆ, ਬਟ ਕਿਹੜੇ ਵੈਪਨ ਨਾਲ ਹੋਇਆ ਆ ਜਾਂ ਇਹ ਕਿੱਥੇ ਹੋਇਆ ਆ, ਕਿਹੜੇ ਵੈਪਨ ਨਾਲ ਹੋਇਆ ਆ, ਫਿਰ ਕਿਹੜੀ ਕਿਹਦੀ ਰਿਸਪੌਂਸਿਬਿਲਿਟੀ ਆ, ਇਹ ਅਸੀਂ ਇਹ ਇਹ ਅਗਲੇ ਫਾਈਨਲ ਰਿਪੋਰਟ ਆਣੀ ਆ ਹਜੇ। ਇਹਦੇ ਵਾਸਤੇ ਜੋ ਐਵੀਡੈਂਸ ਕਲੈਕਟਡ ਆ ਉਹ ਸੈਂਟਰਲ ਸੀਐਫਐਲ ਨੂੰ ਭੇਜਣੇ ਆ। ਇਸ ਚ ਸਟੇਟ ਆਫ ਹਰਿਆਣਾ ਨੇ ਇੱਕ ਸੁਜੈਸ਼ਨ ਪੁੱਟ ਕੀਤਾ ਸੀ ਵੀ ਇਹ ਥਰੂ ਕਮੇਟੀ ਪਹਿਲਾਂ ਇਹ ਜਿਹੜੇ ਐਵੀਡੈਂਸ ਕਲੈਕਟਡ ਆ ਇਹ ਕਮੇਟੀ ਕੋਲ ਜਾਣ, ਫਿਰ ਅੱਗੇ ਸੀਐਫਐਲ ਕੋਲ ਜਾਣ, ਬਟ ਜੱਜ ਸਾਹਿਬ ਇਹਨੂੰ ਮਤਲਬ ਇਹ ਮਜ਼ਾਕ ਟਰੀਟ ਕਰਦੇ ਹੋਏ ਜੱਜ ਸਾਹਿਬ ਨੇ ਡਾਇਰੈਕਟ ਇਹ ਸੀਐਫਐਲ ਨੂੰ ਭੇਜਣ ਦੀ ਗੱਲ ਕੀਤੀ ਆ। ਪੰਜਾਬ ਤੋਂ ਡਾਇਰੈਕਟ ਉੱਥੇ ਜਾਊਗਾ ਇਹ। ਤੇ ਇੱਕ ਅਸੀਂ ਹੋਰ ਸੁਜੈਸ਼ਨ ਪੁੱਟ ਕੀਤਾ ਵੀ ਜਿਹੜਾ ਇਹ ਸ਼ੰਭੂ ਬਾਰਡਰ ਹੁਣ ਵੀ ਬਲੋਕਡ ਹੈ ਨੈਸ਼ਨਲ ਹਾਈਵੇ ਤੇ, ਇਹ ਡੇਲੀ ਕਮਿਊਟਰ ਇਹਦੇ ਕਰਕੇ ਸਫਰ ਹੋ ਰਹੇ ਆ, ਤੇ ਇਸ ਇਹਨੂੰ ਖੁਲਾਇਆ ਜਾਵੇ, ਤੇ ਸਟੇਟ ਆਫ ਹਰਿਆਣਾ ਇਹਨੂੰ ਕਿੰਨੇ ਟਾਈਮ ਤੱਕ ਬੰਦ ਰੱਖਣਾ ਚਾਹੁੰਦਾ ਹੈ ਹੋਰ। ਤੇ ਇਹਦੇ ਉੱਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈਂਦੇ ਹੋਏ ਦੋਵੇਂ ਸਟੇਟ ਆਫ ਹਰਿਆਣਾ ਤੇ ਪੰਜਾਬ ਨੂੰ ਸਟਰਨਲੀ ਡਾਇਰੈਕਟ ਕਰਦੇ ਹੋਏ ਵੀ ਇਹ ਕਿ ਤੁਸੀਂ ਫੰਡਾਮੈਂਟਲ ਰਾਈਟਸ ਨੂੰ ਵਾਇਓਲੇਟ ਕਰ ਰਹੇ ਹੋ, ਇਹਨਾਂ ਨੂੰ ਖੋਲੋ। ਤੇ ਜੇ ਜੇ ਉਹਨਾਂ ਉਹਦੇ ਵਿੱਚ ਸਟੇਟ ਆਫ ਹਰਿਆਣਾ ਨੇ ਕਿਹਾ ਵੀ ਇਹ ਅੱਧਾ ਖੁੱਲ੍ਹਾ ਆ ਤੇ ਐਫੀਡੇਵਿਟ ਸੀਕ ਕਰ ਲਿਆ ਵੀ ਐਫੀਡੇਵਿਟ ਦਿਓ। ਇਹ ਜੇ।
ਅੱਗੇ ਵਧਾਂਗੇ ਤਾਂ ਅੰਮ੍ਰਿਤਸਰ ਦਾ ਰੁਖ ਕਰਦੇ ਹਾਂ, ਜਿੱਥੇ ਕਿਸਾਨਾਂ ਨੇ ਬੀਜੇਪੀ ਉਮੀਦਵਾਰ ਦੇ ਘਰ ਦੇ ਬਾਹਰ ਧਰਨਾ ਲਗਾ ਦਿੱਤਾ। ਕਿਸਾਨਾਂ ਨੇ ਤਰਨਜੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਟੈਂਟ ਲਗਾ ਲਿਆ। ਸਰਵਨ ਸਿੰਘ ਪੰਧੇਰ ਸਮੇਤ ਧਰਨੇ ਤੇ ਬੈਠ ਗਏ ਨੇ ਕਿਸਾਨ। ਤਾਂ ਸਰਵਨ ਸਿੰਘ ਪੰਧੇਰ ਨੇ ਤਰਨਜੀਤ ਸੰਧੂ ਨੂੰ ਸਵਾਲ ਕੀਤੇ ਨੇ। ਤਰਨਜੀਤ ਸੰਧੂ ਨੇ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਨੂੰ ਜਵਾਬ ਦਿੱਤਾ ਹੈ। ਅਸਲੀ ਕਿਸਾਨ ਮੇਰੇ ਭਰਾ ਨੇ, ਸੰਧੂ ਨੇ ਕਿਹਾ। ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ, ਮੇਰਾ ਟੀਚਾ ਕਿਸਾਨਾਂ ਦੀ ਆਮਦਨ ਵਧਾਉਣ ਦੇ ਵੱਲ ਹੈ। ਤਾਂ ਜ਼ਿਕਰਯੋਗ ਹੈ ਕਿ ਇਸ ਧਰਨੇ ਨੂੰ ਲੈ ਕੇ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਕਿਸਾਨਾਂ ਨੇ ਕਿਹਾ ਸੀ ਕਿ ਅਠਾਈ ਮਈ ਨੂੰ ਅਸੀਂ ਇੱਕ ਦਿਨ ਦਾ ਸਾਰੇ ਹੀ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਲਗਾਵਾਂਗੇ। ਉਸੇ ਤਰਜ਼ ਤੇ ਇਹ ਅੰਮ੍ਰਿਤਸਰ 'ਚ ਧਰਨਾ ਲੱਗਿਆ।
ਅਸੀਂ ਦੇਖ ਰਹੇ ਹਾਂ ਪ੍ਰਸਥਿਤੀਆਂ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਪੈਦਾ ਕਰ ਰਹੀ ਆ, ਸਵੈਮ ਸੁਨੀਲ ਜਾਖੜ ਜੀ ਜੋ ਕੁਝ ਕਰ ਰਹੇ ਆ, ਸਾਨੂੰ ਉੱਤੇ ਖੇਦ ਆ ਵੀ ਪੰਜਾਬ 'ਚ ਵੋਟਾਂ ਜਿਹਨੂੰ ਮਰਜ਼ੀ ਪੈਣ, ਪਰ ਇੱਥੇ ਹਿੰਦੂਆਂ ਸਿੱਖਾਂ ਦੀ ਏਕਤਾ ਤੇ ਦਰਾਰ ਨਹੀਂ ਆਉਣੀ ਚਾਹੀਦੀ। ਭਾਜਪਾ ਇਹੋ ਜਿਹਾ ਪੱਤਾ ਖੇਡ ਰਹੀ ਆ, ਉਹ ਹਿੰਦੂਆਂ ਸਿੱਖਾਂ ਦੇ ਵਿੱਚ ਦਰਾਰ ਪਾਉਣ ਦਾ ਕੰਮ ਕਰ ਰਹੀ ਆ। ਭਾਜਪਾ ਦਲਿਤਾਂ ਨੂੰ, ਜਿਹੜੇ ਸਵਰਨ ਜਾਤੀ, ਉਹਨਾਂ ਨੂੰ ਨਿਖੇੜ ਕੇ ਅੱਡ ਕਰਕੇ ਉਹੋ ਜਿਹਾ ਪ੍ਰਚਾਰ ਪ੍ਰੋਪੋਗੰਡਾ ਕਰ ਰਹੀ ਹੈ ਜਿਹੋ ਜਿਹੇ ਬਿਆਨ ਹੰਸ ਰਾਜ ਹੰਸ ਜੀ ਦੇ ਆ ਰਹੇ ਨੇ। ਇਹ ਬਹੁਤ ਘਾਤਕ ਬਿਆਨ ਨੇ। ਇਹ ਦੇਸ਼ ਦੀ ਏਕਤਾ ਅਖੰਡਤਾ ਲਈ, ਭਾਈਚਾਰਕ ਸੁਹਿਰਦਤਾ ਲਈ ਬਹੁਤ ਮਾੜੇ ਨੇ। ਇਲੈਕਸ਼ਨਾਂ ਪੰਜਾਬ ਵਿੱਚ ਪਿਛਲੇ ਪਝੱਤਰ ਸਾਲਾਂ ਤੋਂ ਹੋ ਰਹੀਆਂ, ਗਾਂਹ ਵੀ ਹੁੰਦੀਆਂ ਰਹੀਆਂ। ਸੋ ਜਿਹੜੀ ਪਾਰਟੀ ਪੰਜਾਬ ਦੀ ਏਕਤਾ ਨੂੰ ਤੋੜਦੀ ਹੈਗੀ ਆ, ਉਹਨੂੰ ਸਾਡੇ ਪੰਜਾਬੀਆਂ ਨੂੰ ਪਛਾਣਨਾ ਚਾਹੀਦਾ। ਕੋਈ ਜਿੱਤੇ ਕੋਈ ਹਾਰੇ ਮਾਇਨੇ ਨਹੀਂ ਰੱਖਦਾ, ਪਰ ਸਾਡੀ ਏਕਤਾ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ ਜਿਸ ਕਿਸਮ ਦੇ ਪੱਤੇ ਭਾਜਪਾ ਖੇਡ ਰਹੀ ਆ।
ਜਥੇਬੰਦੀਆਂ ਤੋਂ ਡਰਨ ਵਾਲਾ ਮੈਂ ਨਹੀਂ ਹੈਗਾ। ਜਿੱਥੇ ਮਰਜ਼ੀ ਆ ਕੇ ਡੈਮੋਨਸਟ੍ਰੇਸ਼ਨ ਕਰਨੀ, ਜੋ ਲੋਕਾਂ ਨੂੰ ਤੰਗ ਕਰਨਾ, ਆਪਣੀ ਲੀਡਰੀ ਚਮਕਾਣੀ ਚਮਕਾ ਲਓ, ਲੇਕਿਨ ਅਗਰ ਇਹ ਸਮਝਦੇ ਹੋ ਕਿ ਸਮੁੰਦਰੀ ਪਰਿਵਾਰ ਦਾ ਜਿਹੜਾ ਮੈਂ ਬੇੜਾ ਚੁੱਕਿਆ, ਮੈਂ ਤੁਹਾਡੇ ਤੋਂ ਡਰ ਜਾਵਾਂਗਾ, ਇਹ ਭੁੱਲ ਜਾਓ। ਇਹ ਪੰਧੇਰ ਹੋਵੇ, ਉਹਦਾ ਪਿਓ ਵੀ ਹੋਵੇ, ਇਹ ਕੰਮ ਜਥੇਬੰਦੀਆਂ ਦੀ ਲੀਡਰਸ਼ਿਪ ਦੀ ਨਹੀਂ ਆ। ਆਪਾਂ ਦੇਖੋ, ਮੈਂ ਐਕਸਪੈਕਟ ਕਰਦਾ ਆ ਕਿ ਪੰਧੇਰ ਸਾਹਿਬ ਵੀ ਫਾਰਮਰਸ ਦੇ ਇਨਕਮਾਂ ਨਾਲ ਕਨੈਕਟਡ ਨੇ, ਕਿਉਂਕਿ ਉਹ ਅੰਮ੍ਰਿਤਸਰ ਤੋਂ ਆਉਂਦੇ ਨੇ। ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਸਭ ਤੋਂ ਪਹਿਲਾਂ ਲੀਡਰਸ਼ਿਪ ਆਪਣੀ ਬਾਅਦ ਚਮਕਾਣ, ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਫਾਰਮਰਸ ਦੀ ਜਿਹੜੀਆਂ ਪ੍ਰੋਬਲਮਸ ਨੇ, ਜਿਹੜੇ ਮੈਂ ਸੋਲੂਸ਼ਨ ਦੱਸੇ ਨੇ, ਉਹਨਾਂ 'ਚ ਕੁਝ ਵਾਧਾ ਪਾਉਣ।
ਤਾਂ ਧਰਨੇ ਤੇ ਬੈਠ ਕੇ ਨੇ ਕਿਸਾਨ ਔਰ ਉਸ ਨੂੰ ਲੈ ਕੇ ਬਿਆਨ ਜਿਹੜੇ ਨੇ ਸਾਹਮਣੇ ਆਏ ਨੇ। ਇੱਕ ਪਾਸੇ ਸਰਵਨ ਸਿੰਘ ਪੰਧੇਰ ਨੇ ਇਹ ਕਿਹਾ ਹੈ ਕਿ ਉਹ ਆਪਣਾ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਐਲਾਨ ਸੀ ਤਾਂ ਉਹ ਬੈਠੇ ਨੇ, ਔਰ ਦੂਸਰੇ ਪਾਸੇ ਤਰਨਜੀਤ ਸੰਧੂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਡਰਨ ਵਾਲਾ ਨਹੀਂ ਹਾਂ। ਤਾਂ ਦੱਸ ਦਈਏ ਕਿ ਲਗਾਤਾਰ ਬੀਜੇਪੀ ਦੇ ਉਮੀਦਵਾਰਾਂ ਦਾ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ।
ਅਸਲੀ ਕੌਣ ਹੈ, ਨਕਲੀ ਕੌਣ ਹੈ, ਇਹਦਾ ਸਰਟੀਫਿਕੇਟ ਤਾਂ ਮੈਨੂੰ ਨਹੀਂ ਲੱਗਦਾ ਭਾਜਪਾ ਦੇ ਉਮੀਦਵਾਰ ਦੇਣਗੇ। ਇਹ ਤਾਂ ਉਹਨਾਂ ਨੂੰ ਅਸਲੀ ਕੌਣ ਆ, ਨਕਲੀ ਕੌਣ ਆ, ਚਾਰ ਜੂਨ ਨੂੰ ਵੈਸੇ ਪਤਾ ਲੱਗ ਜਾਣਾ, ਠੀਕ ਆ। ਤੋਂ ਦੂਜਾ ਪੱਖ ਹੈਗਾ ਵੀ ਗੱਲ ਨੂੰ ਡੀਰੇਲ ਕਰਨ ਲਈ ਸਭ ਕੁਝ ਕੀਤਾ ਜਾ ਰਿਹਾ। ਅਸੀਂ ਤੇ ਕਹਿੰਦੇ ਅਸੀਂ ਤਾਂ ਸੁਨੀਲ ਜਾਖੜ ਜੀ ਸੱਦਾ ਦੇ ਕੇ ਆਏ ਚੰਡੀਗੜ੍ਹ ਵੀ ਇੱਧਰ ਉੱਧਰ ਤੁਰੇ ਫਿਰਦੇ, ਸਾਡੇ ਨਾਲ ਗੱਲ ਕਰ ਲਓ। ਜਿੱਦਣ ਅਸੀਂ ਪ੍ਰੈਸ ਪੂਰੇ ਸਾਹਮਣੇ ਚੰਡੀਗੜ੍ਹ ਸੱਦੇ, ਉੱਥੇ ਕੋਈ ਨਹੀਂ ਵੜਿਆ ਹੈਗਾ। ਗਰੇਵਾਲ ਸਾਹਿਬ ਕਹਿੰਦੇ ਤੁਹਾਨੂੰ ਸੱਦਾ ਦੇਣਾ ਨਹੀਂ ਆਉਂਦਾ ਹੈਗਾ। ਅਸੀਂ ਕਿਹਾ ਤੁਸੀਂ ਦੱਸੋ। ਹੁਣ ਅਸੀਂ ਲਗਾਤਾਰ ਫੇਰ ਕਰ ਰਹੇ ਹਾਂ ਵੀ ਭਾਈ ਜੇ ਤੁਸੀਂ ਦਸ ਸਾਲ ਦਾ ਵਿਕਾਸ ਕੀਤਾ ਵਾ, ਤੁਸੀਂ ਸਾਡੇ ਨਾਲ ਬਹਿ ਕੇ ਚਰਚਾ ਤੇ ਕਰ ਲਓ। ਨੈਸ਼ਨਲ ਲੈਵਲ ਦੀ ਜਿਹੜੇ ਥੱਲੜੇ ਨੂੰ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦਾ ਜੀ ਸਾਡੇ ਵੱਸ 'ਚ ਇਹ ਗੱਲਾਂ ਹੈ ਹੀ ਨਹੀਂ ਗੀਆਂ, ਅਸੀਂ ਤਾਂ ਛੋਟੇ ਬੰਦੇ ਹਾਂ, ਹਾਂ ਸਾਨੂੰ ਪਹਿਲਾਂ ਜਿਤਾਓ, ਅਸੀਂ ਫੇਰ ਗੱਲ ਕਰਾਂਗੇ। ਹੁਣ ਦੇਖੋ ਜਿੱਤਣ ਦੇ ਲਾਰੇ ਤਾਂ ਸਾਰੇ ਲਾਉਂਦੇ ਆ, ਹੁਣ ਜਿੱਤਣ ਤੋਂ ਬਾਅਦ ਕੋਈ ਕੀ ਕਰੂਗਾ ਨਹੀਂ ਕਰੂਗਾ।